Waheguru ji ਕਾ khalsa, waheguru ਜੀ ਕੀ ਫਤਿਹ।
ਸਲੋਕ ਮਹੱਲਾ ਪੰਜਵਾ। ਅੰਮ੍ਰਿਤ ਬਾਣੀ ਅਮਿਉ ਰਸ, ਅੰਮ੍ਰਿਤ ਹਰ ਕਾ ਨਾਉ। ਹੇ ਭਾਈ, ਅੰਮ੍ਰਿਤ ਬਾਣੀ ਵਿੱਚ ਨਾਮ ਅਮਿਓ ਕਹੀਏ ਅੰਮ੍ਰਿਤ ਰੂਪੀ ਰਸ ਹੈ ਵਾ ਬਾਣੀ ਵੀ ਅੰਮ੍ਰਿਤ ਰੂਪ ਹੈ, ਪ੍ਰੇਮ ਵੀ ਅਮਿਓ ਅੰਮ੍ਰਿਤ ਰੂਪ ਹੈ ਅਤੇ ਪਰਮੇਸ਼ਰ ਦਾ ਨਾਮ ਵੀ ਅੰਮ੍ਰਿਤ ਰੂਪ ਹੈ। ਅਰਥਾਤ ਇਹ ਸਾਰੀਆਂ ਚੀਜ਼ਾਂ ਹੀ ਅੰਮ੍ਰਿਤ ਰੂਪ ਹਨ, ਕਿਉਂਕਿ ਬਾਣੀ ਦੇ ਨਾਲ ਅੰਮ੍ਰਿਤ ਬਣਦਾ ਹੈ ਤੇ ਪ੍ਰੇਮ ਪੈਦਾ ਹੁੰਦਾ ਹੈ ਤੇ ਪਰਮੇਸ਼ਰ ਦਾ ਨਾਮ ਪ੍ਰਾਪਤ ਹੁੰਦਾ ਹੈ। ਮਨ ਤਨ ਹਿਰਦੈ ਸਿਮਰ ਹਰ, ਆਠ ਪਹਿਰ ਗੁਣ ਗਾਉ। ਹੇ ਭਾਈ, ਮਨ ਤਨ ਕਰਕੇ ਹਿਰਦੇ ਵਿੱਚ ਪਰਮੇਸ਼ਰ ਦਾ ਸਿਮਰਨ ਕਰੋ ਵਾ ਤਨ ਅਤੇ ਹਿਰਦੇ ਰੂਪੀ ਸਥਾਨ ਵਿੱਚ ਰਹਿਣ ਵਾਲੇ ਮਨ ਨਾਲ ਪਰਮੇਸ਼ਰ ਦਾ ਸਿਮਰਨ ਕਰੋ ਅਤੇ ਅੱਠੇ ਪਹਿਰ ਪਰਮੇਸ਼ਰ ਦੇ ਕੀਰਤਨ ਵਿੱਚ ਪਾ ਕੇ ਰਸਨਾ ਨਾਲ ਗੁਣਾਂ ਨੂੰ ਗਾਉਣਾ ਕਰੋ। ਉਪਦੇਸ਼ ਸੁਣੋ ਤੁਮ ਗੁਰ ਸਿੱਖੋ, ਸੱਚਾ ਇਹ ਸੁਆਉ। ਹੇ ਗੁਰਸਿੱਖੋ, ਤੁਸੀਂ ਸ਼ਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਦੁਆਰਾ ਸੱਚਾ ਉਪਦੇਸ਼ ਸੁਣਨਾ ਕਰੋ। ਇਹੋ ਹੀ ਸੱਚਾ ਸੁਆਉ ਪ੍ਰਯੋਜਨ ਮਤਲਬ ਲਾਭ ਹੈ। ਜਨਮ ਪਦਾਰਥ ਸਫਲ ਹੋਏ, ਮਨ ਮਹਿ ਲਾਏ ਭਾਉ। ਤੁਹਾਨੂੰ ਮਨੁੱਖਾ ਜਨਮ ਰੂਪੀ ਪਦਾਰਥ ਮਿਲਿਆ ਹੋਇਆ ਫੇਰ ਹੀ ਸਫਲਾ ਹੋਵੇਗਾ, ਜੇਕਰ ਮਨ ਹਿਰਦੇ ਵਿੱਚ ਵਾਹਿਗੁਰੂ ਨਾਲ ਭਾਉ ਪ੍ਰੇਮ ਲਾਏ ਹੋ ਲਾਉਣਾ ਕਰੋਗੇ। ਸੂਖ ਸਹਿਜ ਆਨੰਦ ਘਣਾ, ਪ੍ਰਭ ਜਪਦਿਆ ਦੁਖ ਜਾਏ। ਪਰਮੇਸ਼ਰ ਦਾ ਨਾਮ ਜਪਤਿਆ ਕਹੀਏ ਜਪਦਿਆਂ ਜੰਮਣ ਮਰਨ ਦਾ ਵਾ ਸੰਸਾਰਿਕ ਦੁੱਖ ਚਲਿਆ ਜਾਂਦਾ ਹੈ ਅਤੇ ਅਚੁੱਤ ਸੁਖ ਰੂਪ ਬ੍ਰਹਮ ਦੀ ਪ੍ਰਾਪਤੀ ਵਾਲਾ ਘਣਾ ਬਹੁਤਾ ਆਨੰਦ ਆਨੰਦ ਪ੍ਰਾਪਤ ਹੁੰਦਾ ਹੈ, ਭਾਵ ਬ੍ਰਹਮਾਨੰਦ ਦੀ ਪ੍ਰਾਪਤੀ ਹੁੰਦੀ ਹੈ। ਨਾਨਕ ਨਾਮ ਜਪਤ ਸੁਖ ਊਪਜੈ, ਦਰਗਹਿ ਪਾਈਐ ਥਾਉ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਪਰਮੇਸ਼ਰ ਦਾ ਨਾਮ ਜਪਣੇ ਕਰਕੇ ਹਿਰਦੇ ਵਿੱਚ ਆਤਮਿਕ ਸੁਖ ਆਨੰਦ ਪੈਦਾ ਹੁੰਦਾ ਹੈ ਅਤੇ ਪਰਮੇਸ਼ਰ ਦੀ ਨਿਆਂ ਸਭਾ ਵਿੱਚ ਵੀ ਥਾਉ ਟਿਕਾਣਾ ਸਥਿਤੀ ਪਾਈਦੀ ਹੈ। ਮਹੱਲਾ ਪੰਜਵਾ। ਨਾਨਕ ਨਾਮ ਧਿਆਈਐ ਗੁਰ ਪੂਰਾ ਮਤ ਦੇ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਤਦ ਹੀ ਪਰਮੇਸ਼ਰ ਦਾ ਨਾਮ ਆਰਾਧਨਾ ਕਰੀਦਾ ਜਦ ਪੂਰਨ ਸਤਿਗੁਰੂ ਨਾਮ ਜਪਣ ਦੀ ਮੱਤ ਸਿੱਖਿਆ ਦਿੰਦੇ ਹੈ। ਭਾਣੈ ਜਪ ਤਪ ਸੰਜਮੋ, ਭਾਣੈ ਹੀ ਕੱਢ ਲੇ। ਗੁਰੂ ਸਾਹਿਬ ਜੀ ਦੇ ਭਾਣੈ ਹੁਕਮ ਮੰਨਣਾ ਹੀ ਸਭ ਜਪ ਤਪ ਤੇ ਸੰਜਮੋ ਸਾਧਨ ਆ ਵਾ ਵਾਹਿਗੁਰੂ ਦੇ ਭਾਣੈ ਹੁਕਮ ਅਨੁਸਾਰ ਹੀ ਜਪ ਤਪ ਸੰਜਮ ਆਦਿ ਕਰੀਦੇ। ਭਾਵ ਇਹ ਹੁਕਮ ਵਿੱਚ ਹੀ ਸਫਲੇ ਹੁੰਦੇ ਆ। ਭਾਣੈ ਹੁਕਮ ਮੰਨਣ ਵਾਲੇ ਨੂੰ ਹੀ ਪਰਮੇਸ਼ਰ ਸੰਸਾਰ ਸਮੁੰਦਰ ਵਿੱਚੋਂ ਕੱਢ ਲੈਂਦਾ ਹੈ।
ਭਾਣੈ ਜੋਨ ਪਵਾਈਐ, ਭਾਣੈ ਬਖਸ਼ ਕਰੇ। ਪਰਮੇਸ਼ਰ ਆਪਣੇ ਭਾਣੇ ਹੁਕਮ ਅਨੁਸਾਰ ਹੀ ਵਾਸ਼ਨਾ ਵਿੱਚ ਬੱਝੇ ਜੀਵਾਂ ਨੂੰ ਜੂਨਾਂ ਵਿੱਚ ਭੌਂਦਾ ਫਿਰਦਾ ਹੈ ਤੇ ਪਰਮੇਸ਼ਰ ਆਪਣੇ ਹੁਕਮ ਅਨੁਸਾਰ ਹੀ ਗੁਰਾਂ ਦੁਆਰਾ ਨਾਮ ਜਪਣ ਦੀ ਬਖਸ਼ਿਸ਼ ਦੇਣਾ ਕਰਦਾ ਹੈ। ਭਾਣੈ ਦੁੱਖ ਸੁਖ ਭੋਗੀਐ, ਭਾਣੈ ਕਰਮ ਕਰੇ। ਪਰਮੇਸ਼ਰ ਦੇ ਭਾਣੇ ਕਹੀਏ ਹੁਕਮ ਵਿੱਚ ਹੀ ਪਾਪ ਕਰਮਾਂ ਕਰਕੇ ਦੁੱਖ ਤੇ ਪੁੰਨ ਕਰਮਾਂ ਕਰਕੇ ਸੁੱਖ ਨੂੰ ਭੋਗਣਾ ਕਰੀਦਾ ਅਤੇ ਭਾਣੇ ਹੁਕਮ ਵਿੱਚ ਹੀ ਜੀਵ ਸੰਚਿਤ ਕਿਰੇਮਾਨ ਤੇ ਪਰਾਲਬਧ ਰੂਪੀ ਕਰਮਾਂ ਨੂੰ ਕਰਦਾ ਹੈ। ਭਾਣੈ ਮਿੱਟੀ ਸਾਜ ਕੈ, ਭਾਣੈ ਜੋਤ ਤਰੇ। ਹਾਂ, ਹੁਕਮ ਵਿੱਚ ਹੀ ਮਿੱਟੀ ਆਦਿ ਪੰਜ ਤੱਤਾਂ ਨਾਲ ਸਰੀਰਾਂ ਨੂੰ ਸਾਜ ਰਚ ਬਣਾ ਕਰਕੇ ਫਿਰ ਆਪ ਹੀ ਪਰਮੇਸ਼ਰ ਨੇ ਆਪਣੇ ਭਾਣੇ ਹੁਕਮ ਵਿੱਚ ਉਹਨਾਂ ਦੇਹਾਂ ਅੰਦਰ ਆਪਣੀ ਚੇਤਨ ਸੱਤਾ ਰੂਪੀ ਜੋਤ ਧਰਨਾ ਰੱਖਣਾ ਕੀਤੀ ਹੈ। ਭਾਣੈ ਭੋਗ ਭੋਗਾਏ ਦਾ, ਭਾਣੈ ਮਨਹਿ ਕਰੇ। ਹਾਂ, ਆਪਣੇ ਭਾਣੇ ਹੁਕਮ ਵਿੱਚ ਹੀ ਜੀਵਾਂ ਦੀ ਵਾਸ਼ਨਾ ਅਨੁਸਾਰ ਮਾਤ ਲੋਕ, ਸਵਰਗ ਲੋਕ ਤੇ ਬ੍ਰਹਮ ਲੋਕ ਦੇ ਭੋਗਾਂ ਨੂੰ ਭੋਗਾਉਂਦਾ ਹੈ ਅਤੇ ਆਪਣੇ ਭਾਣੇ ਹੁਕਮ ਵਿੱਚ ਹੀ ਗੁਰਮੁਖ ਜਨਾਂ ਨੂੰ ਭੋਗਾਂ ਦੇ ਭੋਗਣ ਵੱਲੋਂ ਮਨਾ ਰੋਕਣਾ ਕਰਦਾ ਹੈ। ਭਾਣੈ ਨਰਕ ਸੁਰਗ ਅਵਤਾਰੇ, ਭਾਣੈ ਧਰਨ ਪਰੇ। ਆਪਣੇ ਭਾਣੇ ਹੁਕਮ ਵਿੱਚ ਹੀ ਪਾਪੀ ਜੀਵਾਂ ਨੂੰ ਨਰਕਾਂ ਵਿੱਚ ਤੇ ਸਕਾਮੀ ਜੀਵਾਂ ਨੂੰ ਸਵਰਗ ਵਿੱਚ ਅਵਤਾਰੇ ਉਤਾਰਦਾ ਹੈ। ਹੁਕਮ ਵਿੱਚ ਜੀਵ ਧਰਤੀ ਉੱਤੇ ਡਿੱਗ ਪੈਂਦੇ, ਪਰੇ ਕਹੀਏ ਪੈਂਦੇ ਆ। ਭਾਣੈ ਹੀ ਜਿਸ ਭਗਤੀ ਲਾਏ, ਨਾਨਕ ਵਿਰਲੇ। ਆਪਣੇ ਭਾਣੇ ਹੁਕਮ ਵਿੱਚ ਹੀ ਜਿਨ੍ਹਾਂ ਨੂੰ ਪ੍ਰੇਮਾ ਭਗਤੀ ਵਿੱਚ ਲਾਉਂਦਾ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਪਿਆਰੇ, ਉਹ ਕੋਈ ਵਿਰਲੇ ਟਾਵੇਂ ਹੀ ਹਨ। ਪੌੜੀ ਵਡਿਆਈ ਸੱਚੇ ਨਾਮ ਕੀ ਹਉ ਜੀਵਾ ਸੁਣ ਸੁਣੇ। ਹੇ ਭਾਈ, ਸਭ ਮਹਿਮਾ ਸੱਚੇ ਨਾਮ ਦੀ ਵਡਿਆਈ ਹੈ। ਇਸ ਲਈ ਮੈਂ ਸ਼ਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਦੇ ਨਾਲ ਸੁਣ ਸੁਣ ਕੇ ਜਿਉਂਦਾ ਹਾਂ। ਪਸ਼ੂ ਪ੍ਰੇਤ ਅਗਿਆਨ ਉਧਾਰੇ ਇਕ ਖਣੇ। ਹਾਂ, ਪਸ਼ੂ ਅਤੇ ਪ੍ਰੇਤ ਬਿਰਤੀ ਵਾਲੇ ਅਗਿਆਨ ਅਣਜਾਣ ਵਾ ਪਸ਼ੂ ਵਤ ਅਗਿਆਤ ਤੇ ਪ੍ਰੇਤ ਵਤ ਅਪਵਿੱਤਰ ਵਾ ਪਸ਼ੂ ਵਰਗੇ ਸੁਭਾਅ ਤੇ ਪ੍ਰੇਤ ਦੀ ਨਿਆਈ ਸ਼ਰਾਬ ਪੀਣ ਵਾਲੇ ਅਗਿਆਨੀ ਜੀਵ ਨੂੰ ਸੱਚੇ ਨਾਮ ਨੇ ਇੱਕ ਖਣੇ ਛਿਨ ਵਿੱਚ ਉਧਾਰ ਤਾਰ ਦਿੱਤਾ ਹੈ। ਦਿਨਸ ਰੈਣ ਤੇਰਾ ਨਾਉ ਸਦਾ ਸਦ ਜਾਪੀਐ। ਹੇ ਪਰਮੇਸ਼ਰ, ਐਸੀ ਕਿਰਪਾ ਕਰੋ ਤਾਂ ਜੋ ਮੈਂ ਤੇਰਾ ਨਾਮ ਦਿਨ ਰਾਤ ਜਪਦਾ ਰਵਾਂ। ਤ੍ਰਿਸ਼ਨਾ ਭੁਖ ਵਿਕਰਾਲ ਨਾਇ ਤੇਰੈ ਤਰਾਪੀਐ। ਹੇ ਪਰਮੇਸ਼ਰ, ਜਿਸ ਤ੍ਰਿਸ਼ਨਾ ਰੂਪੀ ਭੁੱਖ ਨੇ ਜੀਵਾਂ ਦੇ ਤਾਈਂ ਵਿਕਰਾਲ ਭਿਆਨਕ ਕਰ ਛੱਡਿਆ ਹੈ, ਜੋ ਰਸਾਂ ਕਸਾਂ ਦੀ ਤ੍ਰਿਸ਼ਨਾ ਤੇ ਪਦਾਰਥਾਂ ਦੀ ਆਸਾ ਰੂਪੀ ਭੁੱਖ ਜੀਵਾਂ ਨੂੰ ਵਿਕਰਾਲ ਭਿਆਨਕ ਖਰਾਬ ਕਰ ਰਹੀ ਹੈ।
ਸੋ ਕਹਿੰਦੇ ਵਿਕਰਾਲ ਤ੍ਰਿਸ਼ਨਾ ਰੂਪੀ ਭੁੱਖ ਤੋਂ ਤੇਰਾ ਨਾਮ ਜਪ ਕੇ ਹੀ ਧਰਾਪੀਐ, ਤ੍ਰਿਪਤ ਹੋਈਦਾ ਹੈ। ਰੋਗ ਸੋਗ ਦੁਖ ਵੰਜੈ ਜਿਸ ਨਾਉ ਮਨ ਵਸੈ। ਪਾਤਸ਼ਾਹ ਫਰਮਾਉਂਦੇ, ਹੇ ਪਰਮੇਸ਼ਰ, ਜਿਸ ਦੇ ਮਨ ਹਿਰਦੇ ਵਿੱਚ ਤੇਰਾ ਨਾਮ ਵਸ ਜਾਂਦਾ, ਉਸ ਦਾ ਹਉਮੈ ਅਗਿਆਨ ਦਾ ਰੋਗ, ਵਿਛੋੜੇ ਦਾ ਸੋਗ, ਗਮ ਤੇ ਜੰਮਣ ਮਰਨ ਦਾ ਦੁੱਖ ਚਲਿਆ ਜਾਂਦਾ, ਵੰਜੈ ਨਾਸ ਹੋ ਜਾਂਦਾ ਹੈ। ਤਿਸਹਿ ਪ੍ਰਾਪਤ ਲਾਲ ਜੋ ਗੁਰ ਸਬਦੀ ਰਸੈ। ਹੇ ਪਰਮੇਸ਼ਰ, ਉਸ ਨੂੰ ਪ੍ਰੇਮ ਗਿਆਨ ਸਰੂਪ ਰੂਪੀ ਲਾਲ ਪ੍ਰਾਪਤ ਹੁੰਦਾ ਹੈ, ਜਿਹੜਾ ਗੁਰਾਂ ਦੇ ਸਬਦੀ ਉਪਦੇਸ਼ ਵਿੱਚ ਰਸ ਰਚ ਮਿਚ ਜਾਂਦਾ ਤਦਾਕਾਰ ਹੁੰਦਾ ਹੈ। ਖੰਡ ਬ੍ਰਹਮੰਡ ਬੇਅੰਤ ਉਧਾਰਨ ਹਾਰਿਆ, ਤੇਰੀ ਸੋਭਾ ਤੁਧ ਸੱਚੇ ਮੇਰੇ ਪਿਆਰਿਆ। ਹੇ ਖੰਡ ਬ੍ਰਹਮੰਡ ਵਿੱਚ ਬੇਅੰਤ ਅਣਗਿਣਤ ਜੀਵਾਂ ਨੂੰ ਉਧਾਰਨ ਵਾਲੇ ਪਰਮੇਸ਼ਰ ਅਤੇ ਹੇ ਸੱਚੇ ਮੇਰੇ ਪਿਆਰਿਆ, ਤੇਰੀ ਸੋਭਾ ਮਹਿਮਾ ਤੈਨੂੰ ਹੀ ਬਣ ਆਉਂਦੀ ਹੈ। ਸ਼ਲੋਕ ਮਹੱਲਾ ਪੰਜਵਾਂ। ਜਿਵੇਂ ਕੋਈ ਦੁਖੀ ਇਸਤਰੀ ਸਹੁਰੇ ਘਰ ਵਿੱਚ ਜਾ ਕੇ ਬਿਰਧ ਮਾਤਾ ਦੇ ਕੋਲ ਫਰਿਆਦ ਕਰਦੀ ਹੈ, ਇਸੇ ਪ੍ਰਕਾਰ ਜਗਿਆਸੂ ਰੂਪ ਇਸਤਰੀ ਸਖੀ ਜੋ ਪਰਮੇਸ਼ਰ ਦੀ ਪ੍ਰਾਪਤੀ ਵਾਲਾ ਆਤਮਾਨੰਦ ਰੂਪੀ ਸਹੁਰਾ ਘਰ ਹੈ, ਉਸ ਪ੍ਰਾਪਤੀ ਵਿੱਚ ਆਉਣ ਵਾਲੇ ਵਿਘਨਾਂ ਦੀ ਬਾਬਤ ਸਤਿਗੁਰਾਂ ਦੇ ਅੱਗੇ ਫਰਿਆਦ ਕਰਦੀ ਹੈ। ਮਿੱਤਰ ਪਿਆਰਾ ਨਾਨਕ ਜੀ ਮੈਂ ਛੱਡ ਗਵਾਇਆ, ਰੰਗ ਕਸੁੰਭੈ ਭੁੱਲੇ। ਹੇ ਪਰਮੇਸ਼ਰ ਸਰੂਪ ਸਤਿਗੁਰੂ ਨਾਨਕ ਦੇਵ ਸਾਹਿਬ ਜੀਓ, ਤੂੰ ਸਾਰਿਆਂ ਦਾ ਜੀਵਨ ਰੂਪ ਇਸ ਲੋਕ ਦਾ ਮਿੱਤਰ ਤੇ ਪਰਲੋਕ ਦਾ ਪਿਆਰਾ ਹੈ। ਮੈਂ ਤੇਰੀ ਪ੍ਰਾਪਤੀ ਵਾਲੇ ਪਿਆਰ ਨੂੰ ਛੱਡ ਤਿਆਗ ਕੇ ਤੈਨੂੰ ਗਵਾ ਲਿਆ, ਭੁਲਾ ਦਿੱਤਾ ਹੈ। ਤੇਰੇ ਪਿਆਰ ਨੂੰ ਛੱਡ ਦਿੱਤਾ ਤੇ ਤੇਰੇ ਉਪਕਾਰਾਂ ਨੂੰ ਗਵਾ ਦਿੱਤਾ ਹੈ ਅਤੇ ਕਸੁੰਭੇ ਰੰਗ ਦੀ ਨਿਆਈ ਮਾਇਕੀ ਪਦਾਰਥਾਂ ਦੇ ਕੱਚੇ ਆਨੰਦ ਨੂੰ ਵੇਖ ਮੇਰੇ ਚਿੱਤ ਦੀ ਬਿਰਤੀ ਤੈਨੂੰ ਭੁੱਲ ਗਈ ਹੈ। ਤਉ ਸੱਜਣ ਕੀ ਮੈਂ ਕੀਮ ਨ ਪੌਦੀ, ਹਉ ਤੁਧ ਬਿਨ ਅੱਡ ਨ ਲਹਿਦੀ। ਹੇ ਸਤਿਗੁਰੂ, ਤਦ ਹੀ ਸੱਜਣ ਅਕਾਲ ਪੁਰਖ ਦੀ ਮੈਂ ਮੇਰੇ ਪਾਸੋਂ ਪ੍ਰਾਪਤੀ ਰੂਪ ਕੀਮਤ ਨਹੀਂ ਪੌਦੀ ਪੈਂਦੀ। ਮੈਂ ਤੇਰੀ ਕਿਰਪਾ ਤੋਂ ਬਗੈਰ ਅੱਡ ਅੱਧੀ ਦਮੜੀ ਵੀ ਆਪਣੇ ਜੀਵਨ ਦੀ ਕੀਮਤ ਨਹੀਂ ਲਹਿਦੀ ਲੈ ਸਕਦੀ। ਅੱਗੇ ਮਹੱਲੇ ਵਿੱਚ ਸਤਿਗੁਰੂ ਜੀ ਭਗਤੀ ਰੂਪੀ ਮਜੀਠੀ ਰੰਗ ਚੜ੍ਹੇ ਹੋਏ ਗੁਰਮੁਖਾਂ ਦੀ ਅਵਸਥਾ ਬਿਆਨ ਕਰ ਰਹੇ ਆ। ਮਹੱਲਾ ਪੰਜਵਾਂ। ਸਸ ਵਿਰਾਇਣ ਨਾਨਕ ਜੀਉ ਸਸੁਰਾ ਵਾਦੀ ਜੇਠ ਪਉ ਪਉ ਲੂਹੈ। ਹੇ ਸਤਿਗੁਰੂ ਨਾਨਕ ਦੇਵ ਜੀ, ਜੀਵ ਰੂਪ ਇਸਤਰੀ ਦੀ ਸੰਸੇ ਆਤਮਿਕ ਬਿਰਤੀ ਰੂਪ ਸੱਸ ਵਿਰਾਇਣ ਵੈਰਨ ਬਣੀ ਹੋਈ ਹੈ। ਦੇਹ ਅਧਿਆਸ ਰੂਪੀ ਸਹੁਰਾ ਬੜਾ ਵਾਦੀ ਝਗੜਾਲੂ ਹੈ। ਵਾ ਮਾਇਆ ਵਿਦਿਆ ਰੂਪੀ ਸੱਸ ਵੈਰਨ ਹੈ ਤੇ ਗਿਆਨ ਰੂਪੀ ਸਹੁਰਾ ਬੜਾ ਝਗੜਾਲੂ ਹੈ।
ਜੇਠ ਰੂਪ ਧਰਮ ਰਾਜਾ ਜੀਵ ਰੂਪ ਇਸਤਰੀ ਨੂੰ ਨਰਕਾਂ ਵਿੱਚ ਪਾ ਪਾ ਕੇ ਲੂਹੈ ਹੁੰਦਾ ਸਾੜਦਾ ਰਹਿੰਦਾ ਵਾ ਜੂਨਾਂ ਬਿਪਤਾ ਵਿੱਚ ਪਾ ਪਾ ਕੇ ਸਾੜਦਾ ਰਹਿੰਦਾ ਹੈ। ਹੱਬੇ ਭਸ ਪੁਣੇਦੇ ਵਤਨ ਜਾ ਮੈਂ ਸੱਜਣ ਤੂੰ ਹੈ। ਹੇ ਪਰਮੇਸ਼ਰ, ਜਦੋਂ ਤੂੰ ਮੇਰਾ ਪਿਆਰਾ ਸੱਜਣ ਮਿੱਤਰ ਮੇਰੇ ਤਰਫ ਹੈ ਤਾਂ ਬੇਸ਼ੱਕ ਇਹ ਹੱਬੇ ਸਾਰੇ ਭਸ ਸੁਆਹ ਪੁਣੇਦੇ ਛਾਣਦੇ ਫਿਰਨ, ਭਾਵ ਇਹ ਮੇਰੇ ਉੱਤੇ ਬਲ ਨਹੀਂ ਪਾ ਸਕਦੇ। ਸੰਸੇ ਆਤਮਿਕ ਮਾਇਆ ਵਿਦਿਆ ਰੂਪੀ ਸੱਸ, ਦੇਹ ਇਤਿਹਾਸ ਅਗਿਆਨ ਰੂਪੀ ਸਹੁਰਾ, ਧਰਮ ਰਾਜਾ ਰੂਪੀ ਜੇਠ, ਇਹ ਸਾਰੇ ਦੁਨੀਆ ਦੀਆਂ ਔਗਣਾਂ ਰੂਪ ਸਾ ਖਾਕ ਛਾਣਦੇ ਹਨ। ਇਹ ਕਿੱਥੋਂ ਸਾਨੂੰ ਔਗਣ ਲੱਭਣ? ਪੌੜੀ। ਜਿਸ ਤੂੰ ਵੁੱਠਾ ਚਿੱਤ ਤਿਸ ਦਰਦ ਨਿਵਾਰਣ। ਹੇ ਪਰਮੇਸ਼ਰ, ਜਿਸ ਦੇ ਚਿੱਤ ਹਿਰਦੇ ਵਿੱਚ ਤੂੰ ਵੁੱਠਾ ਵਸ ਗਿਆ ਹੈ, ਉਸ ਦੇ ਅੰਦਰੋਂ ਅਵਿਦਿਆ ਰੂਪੀ ਦਰਦ ਪੀੜਾ ਨੂੰ ਨਿਵਾਰਣੋਂ ਨਿਵਰਤ ਕਰ ਦਿੰਦਾ ਹੈ। ਜਿਸ ਤੂੰ ਵੁੱਠਾ ਚਿੱਤ ਤਿਸ ਕਦੇ ਨ ਹਾਰਣ। ਹਾਂ, ਜਿਸ ਦੇ ਤੂੰ ਚੇਤੇ ਹਿਰਦੇ ਵਿੱਚ ਵਸ ਗਿਆ ਹੈ, ਉਸ ਨੂੰ ਕਦੇ ਵੀ ਦੁਨੀਆ ਵਿੱਚ ਹਾਰ ਨਹੀਂ ਆਉਂਦੀ ਵਾ ਉਸ ਨੂੰ ਕਾਮ ਕ੍ਰੋਧ ਆਦਿ ਵਿਕਾਰ ਜਮ ਗਿਆਨ ਆਦਿ ਕਦੇ ਵੀ ਹਰਾ ਨਹੀਂ ਸਕਦਾ। ਜਿਸ ਮਿਲਿਆ ਪੂਰਾ ਗੁਰੂ ਸੋ ਸਰਪਰ ਤਾਰਣ। ਜਿਸ ਨੂੰ ਪੂਰਨ ਸਤਿਗੁਰੂ ਪ੍ਰਾਪਤ ਹੋਇਆ ਹੈ, ਉਸ ਨੂੰ ਪੂਰਾ ਸਤਿਗੁਰੂ ਜ਼ਰੂਰ ਬਰ ਜ਼ਰੂਰ ਨਿਸ਼ਚੈ ਕਰਕੇ ਸੰਸਾਰ ਸਮੁੰਦਰ ਤੋਂ ਤਾਰਨਾ ਕਰੇਗਾ। ਜਿਸ ਨੂੰ ਲਾਏ ਸੱਚ ਤਿਸ ਸੱਚ ਸੰਭਾਲਣ। ਹਾਂ, ਜਿਸ ਨੂੰ ਗੁਰੂ ਸੱਚੇ ਨਾਮ ਜਪਣ ਵੱਲ ਲਾਉਂਦਾ ਹੈ, ਉਸ ਪੁਰਖ ਨੇ ਹੀ ਸੱਚੇ ਨਾਮ ਨੂੰ ਸੰਭਾਲਣਾ ਯਾਦ ਕੀਤਾ ਹੈ। ਜਿਸ ਆਇਆ ਹੱਥ ਨਿਧਾਨ ਸੋ ਰਹਿਆ ਭਾਲਣ। ਹਾਂ, ਜਿਸ ਦੇ ਅੰਤঃਕਰਨ ਰੂਪੀ ਹੱਥ ਵਿੱਚ ਪਰਮੇਸ਼ਰ ਦਾ ਨਾਮ ਰੂਪੀ ਖਜ਼ਾਨਾ ਆ ਗਿਆ ਹੈ, ਉਹ ਹੋਰ ਖੋਜਾਂ ਨੂੰ ਭਾਲਣੋਂ ਖੋਜਣੋਂ ਤੇ ਰਹਿ ਗਿਆ ਹੈ, ਮਾਇਕੀ ਪਦਾਰਥਾਂ ਦੇ ਖੋਜਣ ਵੱਲੋਂ ਰਹਿ ਗਿਆ। ਜਿਸਨੂੰ ਇੱਕੋ ਰੰਗ ਭਗਤ ਸੋ ਜਾਣਨ। ਹਾਂ, ਜਿਸ ਨੂੰ ਇੱਕ ਪਰਮੇਸ਼ਰ ਦੀ ਪ੍ਰਾਪਤੀ ਦਾ ਰੰਗ ਪ੍ਰੇਮ ਲੱਗਾ ਹੋਇਆ, ਰੰਗ ਆਨੰਦ ਪ੍ਰਾਪਤ ਹੋਇਆ, ਉਸ ਨੂੰ ਅਸਲੀ ਭਗਤ ਜਾਣਨਾ ਕਰੋ। ਉਹ ਸਭਨਾ ਕੀ ਰੇਣ ਬਿਰਹੀ ਚਾਰਣ। ਉਹ ਸਾਰਿਆਂ ਦੇ ਚਰਨਾਂ ਦੀ ਰੇਣ ਧੂੜ ਬਣਿਆ ਹੋਇਆ, ਜੋ ਪਰਮੇਸ਼ਰ ਦੇ ਚਰਨਾਂ ਦਾ ਬਿਰਹੀ ਪ੍ਰੇਮੀ ਹੈ, ਜੋ ਪ੍ਰੇਮ ਦੇ ਆਚਾਰ ਆਚਰਣ ਵਾਲਾ ਹੈ, ਭਾਵ ਜੋ ਪ੍ਰੇਮ ਭਰੇ ਕਰਮਾਂ ਨੂੰ ਕਰਨ ਵਾਲਾ ਹੈ। ਸਭ ਤੇਰੇ ਚੋਜ ਵਿਡਾਣ ਸਭ ਤੇਰਾ ਕਾਰਣੋ। ਹੇ ਪਰਮੇਸ਼ਰ, ਤੇਰੇ ਸਾਰੇ ਚੋਜ ਕੌਤਕ ਵਿਡਾਣ ਅਚਰਜ ਹਨ। ਸਾਰਾ ਪ੍ਰਪੰਚ ਤੇਰਾ ਹੀ ਕਾਰਨੋ ਕਾਰਨ ਰੂਪ ਹੈ, ਕਾਰਜ ਹੈ। Waheguru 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 Waheguru.
Waheguru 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 Waheguru. Waheguru ji ਕਾ khalsa, waheguru ਜੀ ਕੀ ਫਤਿਹ।